ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਇਆ ਬਾਈ ਮੈਂ ਸ਼੍ਰੀ ਫਤਿਹਗੜ੍ਹ ਸਾਹਿਬ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਵਾਲੀ ਧਰਤੀ, ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਅੱਜ ਮਿੱਤਰੋ ਦਰਸ਼ਨ ਕਰਨ ਆਇਆ ਮੈਂ। ਵੈਸੇ ਤਾਂ ਸਭਾ ਦੇ ਦਿਨਾਂ 'ਚ ਵੀ ਇੱਥੇ ਹੀ ਹੁੰਨਾ ਮੈਂ, ਬਟ ਉਦੋਂ ਇਹ ਹੁੰਦਾ ਵੀ ਭੀੜ ਬਹੁਤ ਹੁੰਦੀ ਆ। ਹੁਣ ਦਰਸ਼ਨ ਖੁੱਲ੍ਹੇ ਹੋ ਜਾਂਦੇ ਨੇ ਤੇ ਹੁਣ ਮੈਂ ਦਰਸ਼ਨ ਕਰਨ ਆਇਆ ਜੀ। ਨਾਲ ਤੁਹਾਨੂੰ ਵੀ ਕਰਵਾਉਂਦੇ ਆ। ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਾਰੇ ਮੇਰੇ ਭੈਣ ਭਰਾ video ਨੂੰ ਲਾਈਕ ਕਰਿਓ ਜੇ ਵਧੀਆ ਲੱਗੂਗੀ। ਬਾਈ ਜੋ ਮੇਰਾ ਐਕਸਪੀਰੀਅੰਸ ਆ ਨਾ, ਮੇਰਾ ਦਿਲ ਕਹਿੰਦਾ ਹਨਾ, ਇਹ ਧਰਤੀ ਇਹੋ ਜਿਹੀ ਧਰਤੀ ਆ ਵੀ ਇੱਥੇ ਆ ਕੇ ਨਾ ਆਹ ਦਿਨਾਂ 'ਚ ਜਾਂ ਉੱਦਾਂ ਵੀ ਹਨਾ, ਮਨ ਵੈਸੀ ਉਹ ਅੰਦਰੋਂ ਮਤਲਬ ਧਾਹ ਨਿਕਲਦੀ ਆ। ਹੁਣ ਮੇਰਾ ਬੇਟਾ ਉਹ ਆਪਣੇ ਨਾਨਕੇ ਗਿਆ ਹੋਇਆ ਹਨਾ, ਮੇਰਾ ਦਿਲ ਨਹੀਂ ਲੱਗਦਾ ਵੀ ਆਪਣੇ ਬੱਚੇ ਨਾਲ ਇੰਨਾ ਮੋਹ ਹੁੰਦਾ, ਇੰਨਾ ਪਿਆਰ ਹੁੰਦਾ ਹਨਾ। ਤੇ ਤੁਸੀਂ ਐਂ ਦੇਖ ਲਓ ਵੀ ਆਪਣੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਵੇਂ ਮਤਲਬ ਉਹ ਚੀਜ਼ ਕਰੀ ਹੋਊਗੀ ਵੀ ਆਪਣੀ ਅੱਖਾਂ ਦੇ ਸਾਹਮਣੇ ਤੇ ਪਹਿਲਾਂ ਦੋ ਵੱਡੇ ਸਾਹਿਬਜ਼ਾਦੇ ਤੋਰੇ, ਫਿਰ ਮਾਤਾ ਗੁਜਰੀ ਜੀ ਦੇ ਸਾਹਮਣੇ ਜੋ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਤਾ ਤੇ ਬਹੁਤ ਔਖਾ ਬਾਈ। ਚਲੋ ਆਪਾਂ ਮਿੱਤਰੋ ਕਰਦੇ ਹਾਂ ਦਰਸ਼ਨ, ਆਜੋ। ਲਓ ਜੀ, ਇਹ ਅੰਦਰ ਨੂੰ ਆਪਾਂ ਐਂਟਰ ਹੋ ਰਹੇ ਹਾਂ ਜੀ। ਦੇਖੋ ਮਿੱਤਰੋ, ਇੱਧਰ ਅੰਦਰ ਐਂਟਰ ਹੋਣ ਸਾਰ ਜੀ ਲੈਫਟ ਹੈਂਡ ਸਾਈਡ ਆ ਕੜਾਹ ਪ੍ਰਸ਼ਾਦ, ਇੱਥੋਂ ਲਵੋ ਜੀ। ਤੇ ਇੱਥੋਂ ਬਾਬਾ ਜੀ ਦੇਗ ਹੁੰਦੀ ਹੈ ਜੀ, ਆਪਾਂ ਦੇਗ ਕਰਵਾਉਣ ਜਾ ਰਹੇ ਹਾਂ, ਉਹ ਤੋਂ ਬਾਅਦ ਅੰਦਰ ਜਾਵਾਂਗੇ। ਦੇਗ ਕਰਵਾ ਲਈ ਮਿੱਤਰੋ ਆਪਾਂ ਤੇ ਆਪਾਂ ਜਾ ਰਹੇ ਹਾਂ ਅੰਦਰ ਨੂੰ। ਤੇ ਬਾਕੀ ਦੇਖਦੇ ਹਾਂ ਆਪਾਂ, ਜੇ ਅੰਦਰ ਪਰਮਿਸ਼ਨ ਹੋਈ ਤਾਂ ਤੁਹਾਨੂੰ ਅੰਦਰੋਂ ਵੀ ਦਰਸ਼ਨ ਕਰਵਾਵਾਂਗੇ। ਤੇ ਬਾਹਰੋਂ ਕੁਛ ਐਵੇਂ ਦਿਖਦਾ ਮਿੱਤਰੋ, ਆ ਦੇਖੋ ਜਿਹੜੇ ਮਿੱਤਰ ਕਈ ਬਾਹਰ ਬੈਠੇ ਨੇ, ਦੇਖੋ ਵੀ ਕਰੋ ਦਰਸ਼ਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ। ਦੇਖੋ ਬਈ, ਤੇ ਇੱਧਰ ਉਹ ਦੇਖੋ ਉੱਪਰ ਨਿਸ਼ਾਨ ਸਾਹਿਬ ਦਿਖ ਰਹੇ ਹੋਣੇ ਤੁਹਾਨੂੰ, ਉਧਰਲੇ ਪਾਸੇ ਠੰਡਾ ਬੁਰਜ ਆ ਜਿੱਥੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਸੀਗਾ। ਤੇ ਇੱਧਰ ਭੋਰਾ ਸਾਹਿਬ ਆ ਨੀਚੇ, ਜਿੱਥੇ ਚਿਣਿਆ ਗਿਆ ਸੀਗਾ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ, ਦੀਵਾਰਾਂ ਦੇ ਵਿੱਚ ਸੌਰੀ। ਆ ਜਾਓ ਵੀ ਚੱਲਦੇ ਆਪਾਂ ਅੰਦਰ।
ਦੇ ਖੜਕੈ ਥਾਇ।
ਲਓ ਬਾਈ ਜੀ, ਆਪਾਂ ਪਹੁੰਚ ਗਏ ਮੇਨ ਤੇ ਲਓ ਕਰੋ ਦਰਸ਼ਨ ਅੱਜ ਦਾ ਫਰਮਾਨ।
ਕਿਰਪਾ
ਤੇ ਇੱਧਰ ਕੁਛ ਜ਼ਰੂਰੀ ਡੇਟਾਂ ਤੇ ਟਾਈਮ ਆ ਜੀ।
ਸਤਿਗੁਰ ਰਖਵਾਲਾ, ਕਰੋ ਪ੍ਰਤਿਪਾਲਾ। ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ।
ਇਹ ਸ਼ਹੀਦੀ ਅਸਥਾਨ ਆ ਜੀ ਭੋਰਾ ਸਾਹਿਬ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ। ਨੀਚੇ ਨੂੰ ਇਹ ਦੇਖੋ ਪੌੜੀਆਂ ਉਤਰਦੀਆਂ ਨੇ। ਇਹ ਸਾਰਾ ਲਿਖਿਆ ਹੋਇਆ ਜੀ ਤੇ ਤੁਸੀਂ video ਪਾਉਜ਼ ਕਰਕੇ ਦੇਖ ਸਕਦੇ ਹੋ, ਇੱਥੇ ਬੋਲਣ ਦੀ ਮਨਾਹੀ ਹੈ ਥੋੜ੍ਹੀ। ਵਾਹਿਗੁਰੂ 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 ਵਾਹਿਗੁਰੂ, ਸਤਿਨਾਮ ਵਾਹਿਗੁਰੂ ਵਾਹਿਗੁਰੂ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੀਵਾਰ ਵਿੱਚ ਚਿਣ ਕੇ ਸ਼ਹੀਦ ਕੀਤੇ ਗਏ ਸੀ। ਉੱਥੇ ਹੀ ਪਾਲਕੀ ਸਾਹਿਬ ਸੁ- ਸੁਸ਼ੋਭਿਤ ਹੈ ਜੀ। ਤੇ ਆਹ ਦੇਖੋ ਬਾਬਾ ਜੀ, ਵੈਸੇ ਮਨਾਹੀ ਆ ਇਹ ਜਿੱਥੇ ਪਾਲਕੀ ਸਾਹਿਬ ਆ। ਇੱਥੇ ਨਾ ਪਹਿਲਾਂ ਦਿਖਦਾ ਹੁੰਦਾ ਸੀਗਾ ਨੀਚੇ, ਤੇ ਇੱਥੇ ਨੀਚੇ ਦਿਖਦਾ ਹੁੰਦਾ ਸੀ ਪਹਿਲਾਂ, ਦੀਵਾਰ ਸੀਗੀ ਪੁਰਾਣੀ ਤੇ ਉੱਥੇ ਹੀ ਚਿਣਿਆ ਗਿਆ ਸੀਗਾ ਜੀ। ਆਪਾਂ ਬਾਹਰ ਨਿਕਲੇ ਆਏ ਜੀ, ਬਾਹਰ ਨਿਕਲ ਕੇ ਆਪਾਂ ਠੰਡੇ ਬੁਰਜ ਵਾਲੀ ਸਾਈਡ ਜਾ ਰਹੇ ਹਾਂ। ਲਓ ਜੀ, ਇੱਧਰ ਜਾ ਰਹੇ ਹਾਂ ਬਾਬਿਓ, ਇੱਧਰ ਨੂੰ ਠੰਡਾ ਬੁਰਜ ਆ। ਲਓ ਜੀ, ਉੱਪਰ ਨੂੰ ਜਾ ਰਹੇ ਹਾਂ ਆਪਾਂ। ਪੁਰਾਣੇ ਟਾਈਮਾਂ ਦੇ ਵਿੱਚ ਨਾ ਇੱਥੋਂ ਪਿੱਛੇ ਤੋਂ ਇੱਕ ਨਦੀ ਲੰਘਦੀ ਹੁੰਦੀ ਸੀਗੀ, ਜਿਹਦੇ ਕਰਕੇ ਠੰਡਾ ਬੁਰਜ ਬਣਾਇਆ ਸੀਗਾ। ਉਹਦੇ ਨਾਲ ਹਵਾ ਖਹਿ ਕੇ ਨਾ ਇੱਥੇ ਆਉਂਦੀ ਹੁੰਦੀ ਸੀ। ਇੱਥੇ ਆਮ ਵੀ ਗਰਮੀਆਂ 'ਚ ਵੀ ਨਾ ਇੱਥੇ ਪੂਰੀ ਮਤਲਬ ਠੰਡੀ ਠੰਡ ਹੁੰਦੀ ਹੈ, ਇੱਥੇ ਹਵਾ ਚੱਲ ਰਹੀ ਹੁੰਦੀ ਹੈ ਬਹੁਤ। ਠੰਡਾ ਬੁਰਜ। ਇੱਧਰ ਬਾਬਾ ਜੀ ਲੰਗਰ ਹਾਲ ਆ, ਲੰਗਰ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦਿਆਂ ਦੇ ਦਾਦੀ ਜੀ ਦੇ ਨਾਮ ਤੇ ਇਹ ਆ। ਤੇ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ, ਮਾਤਾ ਗੁਜਰ ਕੌਰ ਜੀ।
ਲਓ ਵੀ ਮਿੱਤਰੋ, ਖਾਣਾ ਤਾਂ ਮੈਂ ਖਾਧਾ ਹੋਇਆ, ਆਪਾਂ ਚਾਹ ਦੇਖਦੇ ਹਾਂ, ਜੇ ਚਾਹ ਹੋਈ ਤਾਂ ਜ਼ਰੂਰ ਛਕਾਂਗੇ ਜੀ। ਵਾਹਿਗੁਰੂ ਵਾਹਿਗੁਰੂ। ਲਓ ਜੀ ਸੰਗਤ ਜੀ, ਚਾਹ ਆਪਾਂ ਮਿਲ ਗਈ ਆਪਾਂ ਨੂੰ, ਚਾਹ ਦਾ ਲੰਗਰ ਛਕ ਰਹੇ ਆ। ਆਹ ਦੇਖੋ ਬਾਬਾ ਜੀ, ਜਦ ਵੀ ਆਪਾਂ ਇੱਥੇ ਆਉਂਦੇ ਆ ਨਾ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਠੰਡਾ ਬੁਰਜ, ਆਪਾਂ ਮੱਥਾ ਟੇਕਦੇ ਹਾਂ, ਭੋਰਾ ਸਾਹਿਬ 'ਚ ਮੱਥਾ ਟੇਕਦੇ ਹਾਂ, ਮਨ ਨਾ ਆਪਣੇ ਆਪ ਹੀ ਮਤਲਬ ਇੱਕ ਅੰਦਰੋਂ ਹੋਰ ਕੁਛ ਜਿਹਾ ਹੋ ਜਾਂਦਾ ਹਨਾ। ਵੀ ਆਪਾਂ ਇਹ ਸੋਚ ਕੇ ਦੇਖੋ, ਕਦੇ ਇਮੇਜਿਨ ਕਰਕੇ ਦੇਖੋ ਵੀ ਆਪਾਂ ਆਪਣੇ ਬੱਚਿਆਂ ਨੂੰ ਐ ਤੋਰ ਸਕਦੇ ਹਾਂ? ਨਹੀਂ ਤੋਰ ਸਕਦੇ, ਆਪਣੇ 'ਚ ਇੰਨੇ ਜਿਗਰੇ ਨਹੀਂ ਹੈਗੇ। ਤੇ ਗੁਰੂ ਸਾਹਿਬ ਨੇ ਆਪਣੇ ਵਾਸਤੇ, ਸਿੱਖ ਧਰਮ ਵਾਸਤੇ ਤੇ ਇੰਨਾ ਕੁਛ ਕੀਤਾ, ਆਪਣੇ ਚਾਰੇ ਬੱਚੇ, ਆਪਣੇ ਮਾਤਾ ਜੀ, ਪਿਤਾ ਜੀ ਹਨਾ, ਤੇ ਬੀਬੀ ਜੀ ਨੂੰ ਵਾਰਤਾ, ਆਪ ਵਾਰੇ ਗਏ। ਤੇ ਆਪਾਂ ਮਿੱਤਰੋ ਕਿੱਥੇ ਆ? ਆਪਾਂ ਨਹੀਂ ਹਜੇ ਉਸ ਉਹ ਤੇ ਪੂਰੇ ਉਤਰ ਸਕੇ ਉਹਨਾਂ ਦੇ ਬੋਲਾਂ ਤੇ। ਕੋਸ਼ਿਸ਼ ਕਰਾਂਗੇ ਤੇ ਵਾਹਿਗੁਰੂ ਜੀ ਆਪਾਂ ਨੂੰ ਮੱਤ ਬਖਸ਼ਣ ਤੇ ਜ਼ਰੂਰ ਸਿੰਘ ਸਜਾਂਗੇ। ਤੇ ਸਾਰਿਆਂ ਨੂੰ ਮੇਰੀ ਇਹੀ ਰਿਕੁਐਸਟ ਆ, ਜਿਵੇਂ ਲਾਸਟ video 'ਚ ਵੀ ਮੈਂ ਰਿਕੁਐਸਟ ਕੀਤੀ ਸੀਗੀ ਤੇ ਖਾਸ ਕਰਕੇ ਇਸ video ਰਾਹੀਂ ਤੇ ਮੈਂ ਇੱਥੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਖੜ੍ਹ ਕੇ ਆਪਣੇ ਜਿਹੜੇ ਸਿੱਖ ਭੈਣ ਭਰਾ ਨੇ, ਛੋਟੀਆਂ ਉਮਰਾਂ ਦੇ ਨੇ ਮੇਰੇ ਭਰਾ, ਮੇਰੀਆਂ ਭੈਣਾਂ, ਉਹਨਾਂ ਨੂੰ ਮੈਂ ਇਹ ਰਿਕੁਐਸਟ ਕਰਦਾ ਕਿ ਇਸ ਸ਼ਹੀਦੀ ਦਿਹਾੜਿਆਂ 'ਚ ਆਪਾਂ ਇੱਕ ਪ੍ਰਣ ਲਈਏ ਵੀ ਆਪਾਂ ਇਮਾਨਦਾਰੀ ਨਾਲ ਮਿਹਨਤ ਸ਼ੁਰੂ ਕਰਾਂਗੇ। ਉਹ ਮਿਹਨਤ ਕਿਸੇ ਵੀ ਫੀਲਡ 'ਚ ਹੋ ਸਕਦੀ ਆ, ਜਿਵੇਂ ਮੰਨ ਕੇ ਚੱਲੋ ਪੜ੍ਹਾਈ 'ਚ, ਕੰਮ 'ਚ, ਤੇ ਕੋਈ ਵੀ ਜੋ ਵੀ ਤੁਸੀਂ ਫੀਲਡ 'ਚ ਕਰਨਾ ਚਾਹੁੰਦੇ ਹੋ, ਕਿਉਂਕਿ ਮਿਹਨਤ ਨਾਲ ਹੀ ਸਾਰਾ ਕੁਛ ਆ ਬਾਈ। ਜੇ ਆਪਾਂ ਮਿਹਨਤ ਕਰਾਂਗੇ ਤਾਂ ਹੀ ਆਪਾਂ ਕਾਮਯਾਬ ਹੋ ਸਕਦੇ ਹਾਂ। ਮੈਨੂੰ ਦੇਖ ਲਓ ਜੀ, ਥੋੜ੍ਹਾ ਜਿਹਾ ਟਾਈਮ ਹੋਇਆ ਕੰਮ ਕਰਦੇ ਨੂੰ, ਪਰ ਇਮਾਨਦਾਰੀ ਨਾਲ ਜਿੰਨੀ ਕੁ ਮਿਹਨਤ ਕਰ ਰਹੇ ਹਾਂ, ਉਸ ਹਿਸਾਬ ਨਾਲ ਵਾਹਿਗੁਰੂ ਨੇ ਬਹੁਤ ਵਧੀਆ ਫਲ ਦੇ ਰਿਹਾ ਪਰਮਾਤਮਾ ਵਾਹਿਗੁਰੂ। ਠੀਕ ਹੈ, ਸੱਚੇ ਦਿਲੋਂ ਜਿਹੜੇ ਵੀ ਰੱਬ ਨੂੰ ਮੰਨਦੇ ਹੋ, ਉਸ ਰੱਬ ਦਾ ਨਾਮ ਲਓ ਮਿੱਤਰੋ। ਆਹੀ ਰਿਕੁਐਸਟ ਆ, ਮਿਹਨਤ ਕਰੋ, ਮਿਹਨਤ 'ਚ ਯਕੀਨ ਰੱਖੋ, ਕਿਸਮਤ ਕੁਸਮਤ ਕੁਛ ਨਹੀਂ ਹੁੰਦੀ। ਮਿਹਨਤ ਕਰੋਗੇ ਕਿਸਮਤ ਵੀ ਤੁਹਾਡੇ ਨਾਲ ਆ। ਜੇ ਮਿਹਨਤ ਨਹੀਂ ਕਰੋਗੇ, ਘਰ ਬੈਠੇ ਕਿਸੇ ਨੇ ਰੁਪਈਆ ਨਹੀਂ ਦੇਣ ਆਉਣਾ। ਸਾਰਾ ਕੁਛ ਮਿਹਨਤ ਨਾਲ ਆ। ਤੇ ਆਹੀ ਗੱਲ ਕਰਕੇ ਮੈਂ ਸਮਾਪਤੀ ਕਰਦਾ ਆਪਣੇ ਅੱਜ ਦੇ ਇਸ ਵਲੌਗ ਦੀ। ਤੇ ਆਪਾਂ ਆਪਣੀ ਗੱਡੀ ਕੋਲੇ ਆ ਗਏ ਤੇ ਸਮਾਪਤੀ ਹੈ ਜੀ ਵਲੌਗ ਦੀ। ਧੰਨਵਾਦ।